ਘਰ ਵਿੱਚ ਤਾਂ ਪਹਿਲਾਂ ਹੀ ਰੌਲਾ ਰੱਪਾ ਪਿਆ ਹੋਇਆ ਸੀ ਕਿ ਜੇਕਰ ਪੋਤਰਾ ਹੋਇਆ ਤਾਂ ਬਹੂ ਦੇ ਪੇਕਿਆਂ ਤੋਂ ਸਾਰਿਆਂ ਲਈ ਸੋਨੇ ਦੀਆਂ ਟੂਮਾਂ ਆਉਣਗੀਆਂ। ਸੱਸ ਤਾਂ ਪਹਿਲਾਂ ਹੀ ਸੁਪਨੇ ਸਜਾ ਕੇ ਬੈਠੀ ਸੀ ਕਿ ਦੋਨੋਂ ਧੀਆਂ ਦੇ ਲਈ ਸੋਨੇ ਦੀਆਂ ਮੁੰਦਰੀਆਂ ਤੇ ਆਪਣੇ ਲਈ ਸੋਨੇ ਦੀ ਚੈਨ ਤਾਂ ਵਹੁਟੀ ਦੇ ਪੇਕਿਆਂ ਤੋਂ ਲੈ ਕੇ ਹੀ ਰਹੇਗੀ। ਸੁਖਪ੍ਰੀਤ ਤਾਂ ਪਹਿਲਾਂ ਇਸ ਗੱਲ ਤੋਂ ਡਰ ਰਹੀ ਸੀ ਕਿ ਕਿਤੇ ਬੇਟੀ ਹੋ ਗਈ ਤਾਂ ਕੀ ਹੋਵੇਗਾ, ਪਰ ਹੁਣ ਤਾਂ ਬੇਟਾ ਹੋਣ ਤੋਂ ਵੀ ਉਸਨੂੰ ਡਰ ਲੱਗਣ ਲੱਗ ਪਿਆ ਸੀ। ਆਏ ਦਿਨ ਨਨਾਣਾਂ ਸੇਵਾ ਦੇ ਨਾਮ 'ਤੇ ਘਰ ਆ ਜਾਂਦੀਆਂ ਸਨ ਤੇ ਆਪਣੀਆਂ ਮੁੰਦਰੀਆਂ ਬਾਰੇ ਸੁਣਾਉਣ ਲੱਗ ਪੈਂਦੀਆਂ ਸਨ। ਸੱਸ ਤਾਂ ਇੱਥੋਂ ਤੱਕ ਕਹਿ ਦਿੰਦੀ ਕਿ ਸਾਡੇ ਇੱਥੇ ਪਹਿਲਾਂ ਕਦੇ ਲੜਕੀ ਪੈਦਾ ਨਹੀਂ ਹੋਈ, ਸਾਡੇ ਖਾਨਦਾਨ ਵਿੱਚ ਹਮੇਸ਼ਾ ਲੜਕਾ ਹੀ ਪੈਦਾ ਹੁੰਦਾ ਹੈ। ਇਹ ਤਾਂ ਦਵਿੰਦਰ ਦੀ ਜਿੱਦ ਸੀ ਕਿ ਉਹ ਆਪਣੀਆਂ ਛੋਟੀਆਂ ਭੈਣਾਂ ਦੇ ਵਿਆਹ ਤੋਂ ਬਾਅਦ ਹੀ ਆਪਣਾ ਵਿਆਹ ਕਰਵਾਏਗਾ, ਨਹੀਂ ਤਾਂ ਉਸ ਦਾ ਵਿਆਹ ਤਾਂ ਪਹਿਲਾਂ ਹੀ ਹੋ ਜਾਂਦਾ। ਸੁਖਪ੍ਰੀਤ ਦੀ ਸੱਸ ਉਸ ਨੂੰ ਕਹਿਣ ਲੱਗੀ ਕਿ ਬਹੂ, ਜਦੋਂ ਮੇਰੇ ਜੇਠ ਦੀ ਨੂੰਹ ਘਰ ਬੇਟਾ ਹੋਇਆ ਸੀ ਤਾਂ ਉਸ ਦੇ ਪੇਕਿਆਂ ਤੋਂ ਸਾਰਿਆਂ ਲਈ ਸੋਨੇ ਦੇ ਕੰਗਣ ਆਏ ਸਨ। ਹੁਣ ਤੁਸੀਂ ਕੰਗਣ ਤਾਂ ਨਹੀਂ ਦੇ ਸਕਦੇ, ਘੱਟੋ ਘੱਟ ਆਪਣੇ ਪੇਕਿਆਂ ਨੂੰ ਕਹਿ ਦੇਈਂ ਕਿ ਮੁੰਦਰੀਆਂ ਤਾਂ ਸਾਨੂੰ ਪਾ ਹੀ ਦੇਣ। ਸਿਰਫ ਕੱਪੜਿਆਂ ਨਾਲ ਹੀ ਨਹੀਂ ਸਰਨਾ, ਸੋਨਾ ਤਾਂ ਪਾਉਣਾ ਹੀ ਪਵੇਗਾ। ਇਹ ਸੁਣ ਕੇ ਸੁਖਪ੍ਰੀਤ ਦੇ ਹੋਸ਼ ਹੀ ਉੱਡ ਗਏ। ਪਹਿਲਾਂ ਤਾਂ ਬੇਟਾ ਪੈਦਾ ਕਰਨ ਦਾ ਦਬਾਅ ਤੇ ਹੁਣ ਉਸ ਉੱਤੇ ਪੇਕਿਆਂ ਤੋਂ ਸ਼ਗਨ ਦੇ ਨਾਮ 'ਤੇ ਸੋਨੇ ਦੀਆਂ ਟੂਮਾਂ ਲੈਣ ਦਾ ਦਬਾਅ ਹੀ ਬਣ ਚੁੱਕਿਆ ਸੀ। ਸੁਖਪ੍ਰੀਤ ਨੂੰ ਨੌਵਾਂ ਮਹੀਨਾ ਚੱਲ ਰਿਹਾ ਸੀ। ਉਦੋਂ ਉਸਨੇ ਆਪਣੇ ਪਤੀ ਦਵਿੰਦਰ ਨੂੰ ਕਿਹਾ ਕਿ ਤੁਹਾਡੀਆਂ ਭੈਣਾਂ ਤਾਂ ਹਮੇਸ਼ਾ ਸ਼ੂਸ਼ਕ ਦੀਆਂ ਗੱਲਾਂ ਹੀ ਕਰਦੀਆਂ ਰਹਿੰਦੀਆਂ ਹਨ, ਪਰ ਕਿਸੇ ਨੇ ਇਹ ਨਹੀਂ ਸੋਚਿਆ ਕਿ ਭਾਬੀ ਦੇ ਕੋਲ ਆ ਕੇ ਉਸ ਦੀ ਮਦਦ ਵੀ ਕਰਨੀ ਪਵੇਗੀ। ਜੇਕਰ ਲੜਕੀ ਹੋ ਗਈ ਤਾਂ ਕੀ ਹੋਵੇਗਾ? ਮੈਨੂੰ ਤਾਂ ਇਹੀ ਸੋਚ-ਸੋਚ ਕੇ ਡਰ ਲੱਗ ਰਿਹਾ ਹੈ। ਇਹ ਸੁਣ ਕੇ ਦਵਿੰਦਰ ਹੱਸ ਪਿਆ ਕਿ ਤੈਨੂੰ ਬੇਟਾ ਪੈਦਾ ਹੋਣ ਤੋਂ ਡਰ ਲੱਗ ਰਿਹਾ ਹੈ ਜਾਂ ਫਿਰ ਪੇਕਿਆਂ ਤੋਂ ਆਉਣ ਵਾਲਾ ਸ਼ਗਨ ਦੇਣ ਤੋਂ ਡਰ ਲੱਗ ਰਿਹਾ ਹੈ। ਇਹ ਸੁਣ ਕੇ ਸੁਖਪ੍ਰੀਤ ਦਾ ਚਿਹਰਾ ਉਤਰ ਗਿਆ ਤੇ ਉਹ ਬਹੁਤ ਮਾਯੂਸੀ ਨਾਲ ਬੋਲੀ, ਮੈਨੂੰ ਤਾਂ ਇਸ ਗੱਲ ਦਾ ਡਰ ਲੱਗ ਰਿਹਾ ਹੈ ਕਿ ਜੇਕਰ ਮੇਰੇ ਪੇਕੇ ਕੁਝ ਨਾ ਦੇ ਸਕੇ ਤਾਂ ਮੇਰੇ ਪਰਿਵਾਰ ਦੀ ਇੱਜ਼ਤ ਦਾ ਕੀ ਹੋਵੇਗਾ, ਕਿਉਂਕਿ ਤੇਰੀ ਮਾਂ ਜੋ ਮੂੰਹ ਵਿੱਚ ਆਉਂਦਾ ਹੈ ਉਹ ਬੋਲ ਦਿੰਦੀ ਹੈ। ਇਸ ਗੱਲ ਨੂੰ ਸੁਣ ਕੇ ਤਾਂ ਦਵਿੰਦਰ ਵੀ ਖਾਮੋਸ਼ ਹੋ ਗਿਆ, ਕਿਉਂਕਿ ਉਹ ਜਾਣਦਾ ਸੀ ਕਿ ਉਸ ਦੀ ਮਾਂ ਇਹੋ ਜਿਹੇ ਟਾਈਮ 'ਤੇ ਚੁੱਪ ਨਹੀਂ ਰਹੇਗੀ। ਸੁਖਪ੍ਰੀਤ ਨੂੰ ਤਾਂ ਇਹ ਵੀ ਸਮਝ ਵਿੱਚ ਨਹੀਂ ਆ ਰਿਹਾ ਸੀ ਕਿ ਉਹ ਪਰਮਾਤਮਾ ਅੱਗੇ ਧੀ ਦੀ ਅਰਦਾਸ ਕਰੇ ਜਾਂ ਪੁੱਤਰ ਦੀ। ਉਸ ਦੇ ਲਈ ਤਾਂ ਅੱਗੇ ਖੂਹ ਤੇ ਪਿੱਛੇ ਖਾਈ ਵਾਲੀ ਗੱਲ ਸੀ। ਇਹਨਾਂ ਉਲਝਣਾਂ ਦੇ ਚਲਦਿਆਂ ਚਲਦਿਆਂ ਨੌਵਾਂ ਮਹੀਨਾ ਵੀ ਪੂਰਾ ਹੋ ਗਿਆ ਅਤੇ ਇੱਕ ਦਿਨ ਦਰਦ ਹੋਣ 'ਤੇ ਸੁਖਪ੍ਰੀਤ ਨੂੰ ਹਸਪਤਾਲ ਲਿਜਾਇਆ ਗਿਆ।
ਦਵਿੰਦਰ ਆਪਣੀ ਮਾਂ ਦੇ ਨਾਲ ਆਈ ਸੀ ਯੂ ਦੇ ਬਾਹਰ ਬੈਠ ਕੇ ਬੇਸਬਰੀ ਨਾਲ ਖਬਰ ਆਉਣ ਦਾ ਇੰਤਜ਼ਾਰ ਕਰ ਰਿਹਾ ਸੀ ਤੇ ਵਾਰ-ਵਾਰ ਉਸ ਦੀਆਂ ਭੈਣਾਂ ਵੀ ਫੋਨ ਕਰਕੇ ਪੁੱਛ ਰਹੀਆਂ ਸਨ ਕਿ ਕੀ ਹੋਇਆ, ਲੇਕਿਨ ਅਜੇ ਤੱਕ ਕੋਈ ਖਬਰ ਨਹੀਂ ਆਈ। ਤਿੰਨ ਘੰਟੇ ਹੋ ਚੁੱਕੇ ਸਨ। ਦਵਿੰਦਰ ਦੀ ਮਾਂ ਨੇ ਕਿਹਾ, ਦਵਿੰਦਰ, ਅੰਦਰ ਕਿਤੇ ਕੁਝ ਗੜਬੜ ਤਾਂ ਨਹੀਂ ਹੋ ਗਈ? ਕਿਤੇ ਮੇਰੇ ਪੋਤਰੇ ਨੂੰ ਕੁਝ ਹੋ ਤਾਂ ਨਹੀਂ ਗਿਆ? ਦਵਿੰਦਰ ਨੇ ਆਪਣੀ ਮਾਂ ਨੂੰ ਝੰਜੋੜ ਕੇ ਕਿਹਾ, ਮੰਮੀ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ? ਆਪਰੇਸ਼ਨ ਕਰਨ ਟਾਈਮ ਇੰਨਾ ਕੁ ਟਾਈਮ ਤਾਂ ਲੱਗਦਾ ਹੀ ਹੈ। ਦਵਿੰਦਰ ਤਾਂ ਕਹਿ ਰਿਹਾ ਸੀ, ਲੇਕਿਨ ਮਨ ਹੀ ਮਨ ਸਭ ਕੁਝ ਠੀਕ ਹੋਣ ਦੀ ਅਰਦਾਸ ਵੀ ਕਰ ਰਿਹਾ ਸੀ। ਉਦੋਂ ਹੀ ਅੰਦਰੋਂ ਇੱਕ ਨਰਸ ਬਾਹਰ ਆਈ ਤੇ ਬੋਲੀ, ਮਾਂ ਜੀ, ਤੁਸੀਂ ਤਾਂ ਖੁਸ਼ੀਆਂ ਮਨਾਓ ਕਿਉਂਕਿ ਤੁਹਾਡੇ ਘਰ ਪੋਤਰਾ ਹੋਇਆ ਹੈ। ਇਹ ਗੱਲ ਸੁਣ ਕੇ ਦਵਿੰਦਰ ਦੀ ਮਾਂ ਸਰਜੀਤ ਕੌਰ ਹੱਥ ਜੋੜ ਕੇ ਪਰਮਾਤਮਾ ਦਾ ਧੰਨਵਾਦ ਕਰਨ ਲੱਗੀ ਤੇ ਅੰਦਰ ਜਾਣ ਦੀ ਕੋਸ਼ਿਸ਼ ਕਰਨ ਲੱਗੀ। ਨਰਸ ਨੇ ਕਿਹਾ, ਮਾਂ ਜੀ, ਥੋੜ੍ਹਾ ਸਬਰ ਰੱਖੋ, ਅਜੇ ਸਫਾਈ ਚੱਲ ਰਹੀ ਹੈ, ਜਦੋਂ ਹੋ ਜਾਵੇਗੀ ਤਾਂ ਤੁਹਾਨੂੰ ਡਾਕਟਰ ਖੁਦ ਅੰਦਰ ਬੁਲਾ ਲੈਣਗੇ। ਬੇਸਬਰੀ ਹੁੰਦੀ ਹੋਈ ਸਰਜੀਤ ਕੌਰ ਵਾਪਸ ਬੈਠ ਗਈ। ਦਵਿੰਦਰ ਦੀਆਂ ਅੱਖਾਂ ਵਿੱਚ ਹੰਝੂ ਸਨ ਤੇ ਉੱਪਰ ਦੇਖ ਕੇ ਪਰਮਾਤਮਾ ਦਾ ਧੰਨਵਾਦ ਕਰ ਰਿਹਾ ਸੀ, ਲੇਕਿਨ ਇੱਕ ਪਾਸੇ ਉਸ ਨੂੰ ਆਪਣੇ ਬੱਚੇ ਨੂੰ ਦੇਖਣ ਦੀ ਵੀ ਬੇਚੈਨੀ ਹੋ ਰਹੀ ਸੀ। ਕੁਝ ਦੇਰ ਬਾਅਦ ਡਾਕਟਰ ਦੇ ਕਹਿਣ ਤੇ ਦੋਨੋਂ ਮਾਂ ਪੁੱਤਰ ਸੁਖਪ੍ਰੀਤ ਨੂੰ ਮਿਲਣ ਅੰਦਰ ਗਏ ਤੇ ਇੱਕ ਇੱਕ ਕਰਕੇ ਸੁਖਪ੍ਰੀਤ ਦੇ ਛੋਟੇ ਜਿਹੇ ਬੇਟੇ ਨੂੰ ਗੋਦ ਵਿੱਚ ਚੁੱਕਿਆ। ਸੁਖਪ੍ਰੀਤ ਬੇਹੋਸ਼ ਸੀ ਤੇ ਉਸ ਨੂੰ ਕੋਈ ਵੀ ਖਬਰ ਨਹੀਂ ਸੀ ਕਿ ਉਸ ਦੇ ਘਰ ਬੇਟਾ ਪੈਦਾ ਹੋਇਆ ਹੈ ਜਾਂ ਫਿਰ ਬੇਟੀ। ਦਵਿੰਦਰ ਨੇ ਆਪਣੀ ਮਾਂ ਨੂੰ ਘਰ ਜਾਣ ਲਈ ਕਿਹਾ ਤੇ ਖੁਦ ਸੁਖਪ੍ਰੀਤ ਦੇ ਕੋਲ ਬੈਠ ਗਿਆ। ਦੋ ਘੰਟਿਆਂ ਬਾਅਦ ਸੁਖਪ੍ਰੀਤ ਨੂੰ ਹੋਸ਼ ਆਇਆ ਤੇ ਅੱਖਾਂ ਖੋਲ੍ਹਦਿਆਂ ਹੀ ਉਸਨੇ ਦਵਿੰਦਰ ਤੋਂ ਇਸ਼ਾਰੇ ਨਾਲ ਪੁੱਛਿਆ ਕਿ ਕੀ ਹੋਇਆ ਹੈ। ਦਵਿੰਦਰ ਨੇ ਜਿਵੇਂ ਹੀ ਕਿਹਾ ਬੇਟਾ, ਤਾਂ ਸੁਖਪ੍ਰੀਤ ਦੀਆਂ ਅੱਖਾਂ ਵਿੱਚੋਂ ਹੰਝੂ ਨਿਕਲਣ ਲੱਗੇ ਤੇ ਉਸਦੇ ਚਿਹਰੇ ਤੇ ਇੱਕ ਬੇਬਸੀ ਨਜ਼ਰ ਆਉਣ ਲੱਗੀ। ਕੋਲ ਖੜ੍ਹੀ ਨਰਸ ਨੇ ਪੁੱਛਿਆ ਕਿ ਤੁਹਾਡਾ ਤਾਂ ਪਹਿਲਾ ਬੱਚਾ ਹੈ, ਤੁਹਾਨੂੰ ਬੇਟਾ ਪੈਦਾ ਹੋਇਆ ਹੈ, ਇਸ ਲਈ ਤੁਹਾਨੂੰ ਤਾਂ ਖੁਸ਼ ਹੋਣਾ ਚਾਹੀਦਾ ਸੀ, ਪਰ ਤੁਹਾਡੇ ਚਿਹਰੇ ਤੇ ਉਹ ਵਾਲੀ ਖੁਸ਼ੀ ਨਜ਼ਰ ਨਹੀਂ ਆ ਰਹੀ। ਸੁਖਪ੍ਰੀਤ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਹੁਣ ਉਹ ਨਰਸ ਨੂੰ ਕੀ ਦੱਸੇ। ਫਿਰ ਉਸਨੇ ਸੋਚ ਲਿਆ ਸੀ ਕਿ ਹੁਣ ਇਸ ਹਾਲਾਤ ਦਾ ਸਾਹਮਣਾ ਤਾਂ ਕਰਨਾ ਹੀ ਪਵੇਗਾ। ਉੱਧਰ ਦਵਿੰਦਰ ਦੇ ਵੀ ਹੁਣ ਬਣ ਦਬਾਅ ਬਣ ਚੁੱਕਿਆ ਸੀ, ਕਿਉਂਕਿ ਹੁਣ ਇਹਨਾਂ ਗੱਲਾਂ ਨੂੰ ਲੈ ਕੇ ਘਰ ਵਿੱਚ ਕਲੇਸ਼ ਪੈਣ ਵਾਲੀ ਸਥਿਤੀ ਬਣ ਚੁੱਕੀ ਸੀ। ਤਿੰਨ ਦਿਨ ਤੱਕ ਹਸਪਤਾਲ ਵਿੱਚ ਰਹਿਣ ਤੋਂ ਬਾਅਦ ਜਦੋਂ ਸੁਖਪ੍ਰੀਤ ਘਰ ਆਈ ਤਾਂ ਉਸ ਦੀਆਂ ਦੋਨੋਂ ਨਨਾਣਾਂ ਨੇ ਉਸ ਦਾ ਜ਼ੋਰਦਾਰ ਸਵਾਗਤ ਕੀਤਾ। ਸਾਰਾ ਮੁਹੱਲਾ ਇਕੱਠਾ ਹੋ ਚੁੱਕਿਆ ਸੀ। ਸੁਖਪ੍ਰੀਤ ਤੇ ਉਸ ਦੇ ਬੇਟੇ ਨੂੰ ਦੇਖਣਾ ਚਾਹੁੰਦਾ ਸੀ। ਜਿੰਨੀ ਜ਼ੋਰ ਨਾਲ ਖੁਸ਼ੀਆਂ ਮਨਾਈਆਂ ਜਾ ਰਹੀਆਂ ਸਨ, ਓਨੀ ਹੀ ਜ਼ੋਰ ਨਾਲ ਸੁਖਪ੍ਰੀਤ ਦਾ ਦਿਲ ਵੀ ਧੜਕ ਰਿਹਾ ਸੀ।
ਜਿਵੇਂ ਹੀ ਬੇਟੇ ਨੂੰ ਲੈ ਕੇ ਦਰਵਾਜ਼ੇ ਤੇ ਖੜ੍ਹੀ ਹੋਈ ਤਾਂ ਦੋਵਾਂ ਭੈਣਾਂ ਨੇ ਕਿਹਾ ਕਿ ਭਾਬੀ, ਅੱਜ ਤੁਹਾਨੂੰ ਏਦਾਂ ਨਹੀਂ ਜਾਣ ਦੇਵਾਂਗੇ, ਅੱਜ ਤਾਂ ਤੁਹਾਨੂੰ ਟੈਕਸ ਦੇਣਾ ਹੀ ਪਵੇਗਾ, ਸਮਝ ਲਓ ਕਿ ਤੁਸੀਂ ਅੱਜ ਟੂਲ ਟੈਕਸ ਤੇ ਖੜ੍ਹੇ ਹੋ। ਸੁਖਪ੍ਰੀਤ ਨੇ ਇਹ ਸੁਣ ਕੇ ਦਵਿੰਦਰ ਦੇ ਮੂੰਹ ਵੱਲ ਵੇਖਿਆ ਤਾਂ ਦਵਿੰਦਰ ਨੇ ਮੁਸਕਰਾ ਕੇ ਦੋਵਾਂ ਭੈਣਾਂ ਦੇ ਹੱਥ ਤੇ ਪੰਜ ਹਜ਼ਾਰ ਰੁਪਏ ਰੱਖ ਦਿੱਤੇ। ਤਾਂ ਦੋਵਾਂ ਨੇ ਮੂੰਹ ਬਣਾ ਕੇ ਕਿਹਾ ਕਿ ਸਿਰਫ ਪੰਜ ਹਜ਼ਾਰ ਰੁਪਏ ਦੇ ਰਹੇ ਹੋ, ਇਹ ਤਾਂ ਸਾਨੂੰ ਅੱਧੇ ਅੱਧੇ ਹੋ ਜਾਣਗੇ, ਇਸ ਨਾਲ ਭਲਾ ਅੱਜ ਕੱਲ੍ਹ ਕੀ ਬਣਦਾ ਹੈ। ਸੁਖਪ੍ਰੀਤ ਤਾਂ ਹੱਕੀ ਬੱਕੀ ਹੋ ਕੇ ਆਪਣੀਆਂ ਲਾਲਚੀ ਨਨਾਣਾਂ ਨੂੰ ਦੇਖ ਰਹੀ ਸੀ। ਦੋਵੇਂ ਇਕੱਠੀਆਂ ਬੋਲ ਰਹੀਆਂ ਸੀ ਕਿ ਹੁਣ ਤਾਂ ਸਾਡਾ ਲੈਣ ਦਾ ਮੌਕਾ ਬਣਿਆ ਹੈ, ਇਸ ਲਈ ਅਸੀਂ ਨਹੀਂ ਛੱਡਾਂਗੇ। ਸਰਜੀਤ ਕੌਰ ਵੀ ਉਹਨਾਂ ਦਾ ਹੀ ਸਾਥ ਦੇ ਰਹੀ ਸੀ ਤਾਂ ਦਵਿੰਦਰ ਨੇ ਪੰਜ ਹਜ਼ਾਰ ਰੁਪਏ ਹੋਰ ਦੇ ਕੇ ਕਿਹਾ ਕਿ ਹੁਣ ਦੋਨੋਂ ਪਾਸੇ ਹੋ ਜਾਓ, ਵਰਨਾ ਮੈਂ ਧੱਕਾ ਦੇ ਕੇ ਅੰਦਰ ਚਲਾ ਜਾਵਾਂਗਾ। ਤੁਹਾਡੀ ਭਾਬੀ ਪੰਜ ਦਿਨ ਬਾਅਦ ਹਸਪਤਾਲ ਵਿੱਚੋਂ ਆਈ ਹੈ ਤੇ ਤੁਸੀਂ ਦੋਵੇਂ ਉਸ ਨੂੰ ਇੰਨੀ ਦੇਰ ਤੱਕ ਖੜ੍ਹਾ ਰੱਖ ਰਹੀਆਂ ਹੋ। ਦੋਵਾਂ ਨੇ ਪੰਜ ਪੰਜ ਹਜ਼ਾਰ ਰੁਪਏ ਲੈ ਕੇ ਰਸਤਾ ਛੱਡ ਦਿੱਤਾ। ਸੁਖਪ੍ਰੀਤ ਤਾਂ ਹੈਰਾਨ ਰਹਿ ਗਈ ਸੀ ਕਿ ਜੇਕਰ ਹੁਣੇ ਇਹ ਹਾਲ ਹੈ ਤਾਂ ਬਾਅਦ ਵਿੱਚ ਕੀ ਬਣੇਗਾ। ਅਜੇ ਤਾਂ ਬਹੁਤ ਸਾਰੇ ਸ਼ਗਨ ਬਾਕੀ ਹਨ ਤੇ ਇਹ ਦੋਵੇਂ ਕੁਝ ਵੀ ਛੱਡਣ ਵਾਲੀਆਂ ਨਹੀਂ ਹਨ। ਸੁਖਪ੍ਰੀਤ ਨੂੰ ਅੰਦਰ ਲਿਆ ਕੇ ਉਸ ਦੇ ਕਮਰੇ ਵਿੱਚ ਬਿਠਾ ਦਿੱਤਾ ਗਿਆ ਤੇ ਰਸੋਈ ਵਿੱਚ ਗੱਲਾਂ ਹੋਣੀਆਂ ਸ਼ੁਰੂ ਹੋ ਗਈਆਂ ਕਿ ਕੌਣ ਦਵਿੰਦਰ ਤੋਂ ਕੀ ਲੈਣ ਵਾਲਾ ਹੈ। ਛੋਟੀ ਭੈਣ ਰਮਨ ਨੇ ਕਿਹਾ ਕਿ ਦਵਿੰਦਰ ਵੀਰੇ, ਮੈਨੂੰ ਤਾਂ ਤੁਹਾਡੇ ਤੋਂ ਇੱਕ ਸੋਨੇ ਦੀ ਚੈਨ ਚਾਹੀਦੀ ਹੈ, ਕਿਉਂਕਿ ਕੀ ਪਤਾ ਅਗਲੀ ਵਾਰ ਤੁਹਾਡੇ ਬੇਟੀ ਹੋ ਜਾਵੇ, ਇਸ ਲਈ ਮੌਕਾ ਤਾਂ ਸਿਰਫ ਇਸ ਵਾਰ ਹੀ ਮਿਲਿਆ ਹੈ। ਇਹ ਸੁਣ ਕੇ ਦਵਿੰਦਰ ਦੀ ਦੂਜੀ ਭੈਣ ਸੰਤੋਸ਼ ਨੇ ਵੀ ਕਿਹਾ, ਵੀਰੇ, ਮੈਨੂੰ ਵੀ ਕੰਗਣ ਚਾਹੀਦੇ ਹਨ, ਅੰਗੂਠੀ ਤਾਂ ਭਾਬੀ ਦੇ ਪੇਕਿਆਂ ਤੋਂ ਹੀ ਆ ਜਾਵੇਗੀ। ਇਹ ਸੁਣਦਿਆਂ ਹੀ ਰਮਨ ਨੇ ਸੰਤੋਸ਼ ਨੂੰ ਗੁੱਸੇ ਨਾਲ ਕਿਹਾ ਕਿ ਤੂੰ ਜ਼ਿਆਦਾ ਨਾ ਬੋਲ, ਜੋ ਮਿਲੇਗਾ ਦੋਵਾਂ ਨੂੰ ਬਰਾਬਰ ਮਿਲੇਗਾ। ਜਾਂ ਤਾਂ ਤੁਹਾਨੂੰ ਚੈਨ ਲੈਣੀ ਪਵੇਗੀ, ਨਹੀਂ ਤਾਂ ਮੈਂ ਵੀ ਕੰਗਣ ਲਵਾਂਗੀ। ਇਸ ਗੱਲ ਤੇ ਦੋਵਾਂ ਵਿੱਚ ਥੋੜ੍ਹੀ-ਥੋੜ੍ਹੀ ਬਹਿਸ ਹੋਣ ਲੱਗੀ ਤਾਂ ਸਰਜੀਤ ਕੌਰ ਨੇ ਹੱਸਦੇ ਹੋਏ ਕਿਹਾ ਕਿ ਝੱਲਿਓ, ਤੁਹਾਡਾ ਭਰਾ ਬਹੁਤ ਦਿਲ ਵਾਲਾ ਹੈ, ਉਹ ਆਪਣੀਆਂ ਭੈਣਾਂ ਦੀ ਇੱਛਾ ਜ਼ਰੂਰ ਪੂਰੀ ਕਰੇਗਾ। ਕਿਉਂ ਨਾ ਦਵਿੰਦਰ, ਮੈਂ ਠੀਕ ਕਹਿ ਰਹੀ ਹਾਂ ਨਾ? ਦਵਿੰਦਰ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਕੀ ਕਹੇ। ਉਧਰ ਇੱਕ-ਇੱਕ ਗੱਲ ਸੁਖਪ੍ਰੀਤ ਦੇ ਕੰਨਾਂ ਤੱਕ ਪਹੁੰਚ ਰਹੀ ਸੀ। ਆਪਣੀਆਂ ਲਾਲਚੀ ਨਨਾਣਾਂ ਦੀਆਂ ਗੱਲਾਂ ਸੁਣ-ਸੁਣ ਕੇ ਉਸ ਦਾ ਦਿਮਾਗ ਸੁੰਨ ਹੋ ਰਿਹਾ ਸੀ। ਦਸ ਦਿਨ ਹੋਣ ਵਾਲੇ ਸਨ ਤਾਂ ਸਰਜੀਤ ਕੌਰ ਨੇ ਕਿਹਾ, ਦਵਿੰਦਰ, ਸਵੇ ਮਹੀਨੇ ਤੋਂ ਬਾਅਦ ਸੁਖਮਨੀ ਸਾਹਿਬ ਦਾ ਪਾਠ ਰੱਖ ਲਓ, ਕਿਉਂਕਿ ਫਿਰ ਸੁਖਪ੍ਰੀਤ ਨੂੰ ਉਸਦੇ ਪੇਕਿਆਂ ਤੇ ਵੀ ਤਾਂ ਭੇਜਣਾ ਹੈ। ਇਹ ਇਸ ਗੱਲ ਦਾ ਇਸ਼ਾਰਾ ਸੀ ਕਿ ਸੁਖਪ੍ਰੀਤ ਨੂੰ ਉਸਦੇ ਘਰ ਭੇਜਣਾ ਹੈ ਅਤੇ ਦਵਿੰਦਰ ਵੀ ਜਾਣਦਾ ਸੀ ਕਿ ਵਾਰ-ਵਾਰ ਸੁਖਪ੍ਰੀਤ ਨੂੰ ਉਸਦੇ ਪੇਕੇ ਭੇਜਣ ਦੀ ਗੱਲ ਕਿਉਂ ਹੋ ਰਹੀ ਹੈ। ਇਹ ਡਰ ਸੁਖਪ੍ਰੀਤ ਦੇ ਦਿਲ ਵਿੱਚ ਵਾਰ-ਵਾਰ ਉੱਠ ਰਿਹਾ ਸੀ। ਸੁਖਪ੍ਰੀਤ ਦੋਵੇਂ ਨਨਾਣਾਂ ਨੇ ਆ ਕੇ ਉਸ ਨੂੰ ਕਿਹਾ, ਭਾਬੀ, ਹੁਣ ਤਾਂ ਅਸੀਂ ਆਪਣੇ-ਆਪਣੇ ਘਰ ਜਾ ਰਹੀਆਂ ਹਾਂ, ਅਸੀਂ ਸਿੱਧਾ ਪ੍ਰੋਗਰਾਮ ਵਿੱਚ ਹੀ ਆਵਾਂਗੇ। ਅਸੀਂ ਵੀਰੇ ਨੂੰ ਦੱਸ ਦਿੱਤਾ ਹੈ ਕਿ ਸਾਨੂੰ ਕੀ ਚਾਹੀਦਾ ਹੈ, ਬਸ ਤੁਸੀਂ ਤਿਆਰੀ ਰੱਖਣਾ। ਅਤੇ ਹਾਂ, ਆਪਣੇ ਪੇਕਿਆਂ ਨੂੰ ਵੀ ਕਹਿ ਦੇਣਾ ਕਿ ਸ਼ਗਨ ਵਿੱਚ ਅਸੀਂ ਅੰਗੂਠੀਆਂ ਤੋਂ ਘੱਟ ਕੁਝ ਨਹੀਂ ਲਵਾਂਗੀਆਂ। ਆਖਿਰ ਸਾਡੀ ਵੀ ਇੱਜ਼ਤ ਹੈ, ਅਸੀਂ ਵੀ ਸਹੁਰਿਆਂ ਤੇ ਜਾ ਕੇ ਭਰਜਾਈ ਦੇ ਪੇਕਿਆਂ ਤੋਂ ਆਇਆ ਸਮਾਨ ਆਪਣੇ ਸੱਸ ਸਹੁਰੇ ਨੂੰ ਦਿਖਾਉਣਾ ਹੈ, ਸਾਡੇ ਲਈ ਕੀ ਕੁਝ ਆਇਆ ਹੈ। ਸੁਖਪ੍ਰੀਤ ਦਾ ਮਨ ਸੰਤੋਸ਼ ਤੇ ਰਮਨ ਦੀਆਂ ਗੱਲਾਂ ਸੁਣ ਕੇ ਫਟਣ ਨੂੰ ਆ ਰਿਹਾ ਸੀ। ਆਖਿਰ ਉਹ ਦੋਨੋਂ ਕਿੰਨੀਆਂ ਲਾਲਚੀ ਹਨ, ਪਹਿਲਾਂ ਤਾਂ ਆਪਣੇ ਭਰਾ ਤੋਂ ਪੈਸੇ ਲੈ ਲਏ ਤੇ ਹੁਣ ਸੋਨੇ ਦੀ ਚੈਨ ਲੈਣ ਦੀ ਡਿਮਾਂਡ ਵਿੱਚ ਹਨ ਤੇ ਦੂਜੇ ਪਾਸੇ ਮੇਰੇ ਪੇਕਿਆਂ ਤੋਂ ਵੀ ਮੁੰਦਰੀਆਂ ਦੀ ਮੰਗ ਕਰ ਰਹੀਆਂ ਹਨ। ਬਲਕਿ ਇਕੱਲੇ ਕੱਪੜੇ ਲਏ ਬਿਨਾਂ ਤਾਂ ਇਹ ਮੰਨਣਗੀਆਂ ਨਹੀਂ, ਜੋ ਕਿ ਦਵਿੰਦਰ ਦੇ ਨਾਲ-ਨਾਲ ਮੇਰੇ ਪਰਿਵਾਰ ਵਾਲਿਆਂ ਨੂੰ ਵੀ ਇਹਨਾਂ ਨੂੰ ਦੇਣੇ ਪੈਣਗੇ। ਕੁੱਲ ਮਿਲਾ ਕੇ ਸਾਰਿਆਂ ਨੂੰ ਲੁੱਟਣ ਤੋਂ ਬਾਅਦ ਇਹ ਆਪਣੀ ਅਲਮਾਰੀ ਭਰਨਾ ਚਾਹੁੰਦੀਆਂ ਹਨ। ਸੁਖਪ੍ਰੀਤ ਨੇ ਦੋਨਾਂ ਨੂੰ ਕਿਹਾ, ਦੀਦੀ ਤੁਸੀਂ ਦੋਵੇਂ ਕਿੱਥੇ ਜਾ ਰਹੇ ਹੋ? ਅਜੇ ਤਾਂ ਮੈਂ ਉੱਠ ਵੀ ਨਹੀਂ ਸਕਦੀ, ਮੈਨੂੰ ਤਾਂ ਇਸ ਵਕਤ ਤੁਹਾਡੀ ਬਹੁਤ ਜ਼ਰੂਰਤ ਹੈ। ਇਸ ਲਈ ਰਮਨ ਦੀਦੀ ਤੁਸੀਂ ਕੁਝ ਦਿਨ ਇੱਥੇ ਰੁਕ ਜਾਓ, ਮੇਰੀ ਵੀ ਮਦਦ ਹੋ ਜਾਵੇਗੀ। ਇਹ ਸੁਣ ਕੇ ਰਮਨ ਨੇ ਕਿਹਾ, ਭਾਬੀ ਮੈਂ ਦਸ ਦਿਨ ਤੋਂ ਇੱਥੇ ਹੀ ਤਾਂ ਰਹਿ ਰਹੀ ਹਾਂ, ਹੁਣ ਹੋਰ ਨਹੀਂ ਰੁਕ ਸਕਦੀ। ਮੇਰੀ ਸੱਸ ਬਿਮਾਰ ਹੋ ਗਈ ਹੈ, ਇਸ ਲਈ ਮੈਨੂੰ ਜਾਣਾ ਪਵੇਗਾ। ਇਹ ਸੁਣ ਕੇ ਸੁਖਪ੍ਰੀਤ ਨੇ ਵੱਡੀ ਨਨਾਣ ਸੰਤੋਸ਼ ਨੂੰ ਕਿਹਾ ਕਿ ਦੀਦੀ ਤੁਸੀਂ ਹੀ ਰੁਕ ਜਾਓ, ਛੋਟੀ ਦੀਦੀ ਦੀ ਤਾਂ ਸੱਸ ਬਿਮਾਰ ਹੈ, ਲੇਕਿਨ ਤੁਸੀਂ ਤਾਂ ਥੋੜ੍ਹੇ ਦਿਨ ਹੋਰ ਰੁਕ ਸਕਦੇ ਹੋ। ਸੰਤੋਸ਼ ਨੇ ਵੀ ਸੁਣ ਕੇ ਕਿਹਾ, ਭਾਬੀ ਮੇਰੀ ਨਨਾਣ ਆਉਣ ਵਾਲੀ ਹੈ, ਇਸ ਲਈ ਮੈਨੂੰ ਵੀ ਜਾਣਾ ਪਵੇਗਾ। ਤੁਸੀਂ ਇੱਦਾਂ ਕਿਉਂ ਨਹੀਂ ਕਰਦੇ ਕਿ ਆਪਣੀ ਮਦਦ ਦੇ ਲਈ ਆਪਣੀ ਭੈਣ ਨੂੰ ਬੁਲਾ ਲਓ? ਸੰਤੋਸ਼ ਦੀ ਇਹ ਗੱਲ ਸੁਣ ਕੇ ਸੁਖਪ੍ਰੀਤ ਨੇ ਗੁੱਸੇ ਨਾਲ ਦਵਿੰਦਰ ਵੱਲ ਵੇਖਿਆ ਤਾਂ ਦਵਿੰਦਰ ਨੇ ਕਿਹਾ, ਸੰਤੋਸ਼, ਸੁਖਪ੍ਰੀਤ ਦੀ ਭੈਣ ਨਹੀਂ ਆ ਸਕਦੀ ਕਿਉਂਕਿ ਸੁਖਪ੍ਰੀਤ ਦੀ ਮਾਂ ਬਿਮਾਰੀ ਦੇ ਕਾਰਨ ਜ਼ਿਆਦਾ ਕੰਮ ਨਹੀਂ ਕਰ ਸਕਦੀ। ਇਹ ਸੁਣ ਕੇ ਸੰਤੋਸ਼ ਨੇ ਮੂੰਹ ਬਣਾ ਲਿਆ ਤੇ ਕਿਹਾ ਕਿ ਧੀ ਤੋਂ ਜ਼ਿਆਦਾ ਕਿਹੜੀ ਵੱਡੀ ਗੱਲ ਹੋ ਸਕਦੀ ਹੈ, ਥੋੜ੍ਹੇ ਦਿਨਾਂ ਦੀ ਹੀ ਤਾਂ ਗੱਲ ਹੈ, ਆਪਣੀ ਧੀ ਨੂੰ ਭੇਜ ਵੀ ਦਿੰਦੇ ਤਾਂ ਕਿਹੜਾ ਪਹਾੜ ਡਿੱਗ ਪੈਣਾ ਸੀ। ਸੰਤੋਸ਼ ਦੀ ਗੱਲ ਸੁਣ ਕੇ ਸੁਖਪ੍ਰੀਤ ਦੇ ਚਿਹਰੇ ਤੇ ਗੁੱਸਾ ਨਜ਼ਰ ਆ ਰਿਹਾ ਸੀ ਤਾਂ ਦਵਿੰਦਰ ਤੁਰੰਤ ਬੋਲਿਆ ਕਿ ਚੱਲ ਸੰਤੋਸ਼, ਮੈਂ ਤੁਹਾਨੂੰ ਬਾਹਰ ਛੱਡ ਕੇ ਆਉਂਦਾ ਹਾਂ। ਦਵਿੰਦਰ ਤੁਰੰਤ ਉਹਨਾਂ ਨੂੰ ਬਾਹਰ ਲੈ ਕੇ ਚਲਾ ਗਿਆ। ਮਗਰ ਸੁਖਪ੍ਰੀਤ ਦੇ ਅੰਦਰ ਤਾਂ ਜਿਵੇਂ ਇੱਕ ਤੂਫਾਨ ਸ਼ੁਰੂ ਹੋ ਗਿਆ ਹੋਵੇ। ਜਿਵੇਂ ਹੀ ਦਵਿੰਦਰ ਦੋਵਾਂ ਭੈਣਾਂ ਨੂੰ ਛੱਡ ਕੇ ਵਾਪਸ ਆਇਆ ਤਾਂ ਸੁਖਪ੍ਰੀਤ ਦਵਿੰਦਰ ਤੇ ਭੜਕ ਉੱਠੀ ਕਿ ਇਹਨਾਂ ਦੋਵਾਂ ਨੇ ਕੰਮ ਤਾਂ ਕੋਈ ਕਰਨਾ ਨਹੀਂ ਹੁੰਦਾ ਤੇ ਲੈਣ ਦੇਣ ਦੇ ਸੁਪਨੇ ਬਹੁਤ ਵੱਡੇ ਵੱਡੇ ਦੇਖ ਰਹੀਆਂ ਹਨ। ਇਸ ਲਈ ਕੰਨ ਖੋਲ੍ਹ ਕੇ ਤੁਸੀਂ ਸਾਰੇ ਸੁਣ ਲਓ, ਮੈਂ ਇਹਨਾਂ ਨੂੰ ਇੱਕ ਦਵਾਨੀ ਵੀ ਨਹੀਂ ਦੇਣ ਵਾਲੀ। ਇਹ ਸੁਣ ਕੇ ਤਾਂ ਦਵਿੰਦਰ ਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਗਈਆਂ ਤੇ ਉਸ ਦਾ ਮੂੰਹ ਦੇਖਣ ਲੱਗਿਆ। ਉਸਨੇ ਕਿਹਾ ਕਿ ਜੇਕਰ ਲੈਣ ਦੇਣ ਨਾ ਆਇਆ ਤਾਂ ਘਰ ਵਿੱਚ ਹੰਗਾਮਾ ਖੜ੍ਹਾ ਹੋ ਜਾਵੇਗਾ। ਤਾਂ ਸੁਖਪ੍ਰੀਤ ਨੇ ਕਿਹਾ ਕਿ ਜੇਕਰ ਇਹ ਦੋਨੋਂ ਮੇਰੇ ਕੰਮ ਨਹੀਂ ਆ ਸਕਦੀਆਂ, ਇਸ ਲਈ ਸਾਨੂੰ ਇਹਨਾਂ ਵਾਸਤੇ ਕੋਈ ਸੋਨੇ ਦੀਆਂ ਚੈਨਾਂ ਲਿਆਉਣ ਦੀ ਵੀ ਜ਼ਰੂਰਤ ਨਹੀਂ ਹੈ। ਭਰਾ ਭਰਜਾਈ ਸਿਰਫ ਦੇਣ ਲਈ ਨਹੀਂ ਹੁੰਦੇ, ਭਾਈ ਨੂੰ ਮਦਦ ਦੀ ਵੀ ਜ਼ਰੂਰਤ ਹੁੰਦੀ ਹੈ। ਉਸ ਵਕਤ ਇਹਨਾਂ ਦੋਵਾਂ ਦੇ ਫਰਜ਼ ਕਿੱਥੇ ਗਏ ਨੇ?
ਸੁਖਪ੍ਰੀਤ ਦੇ ਸਵਾਲਾਂ ਨੇ ਦਵਿੰਦਰ ਦੇ ਮੂੰਹ 'ਤੇ ਤਾਲਾ ਲਗਾਉਣ ਲਈ ਮਜਬੂਰ ਕਰ ਦਿੱਤਾ। ਪਰ ਦਵਿੰਦਰ ਜਾਣਦਾ ਸੀ ਕਿ ਜਿਵੇਂ ਹੀ ਇਹ ਗੱਲ ਉਸ ਦੀ ਮਾਂ ਨੂੰ ਪਤਾ ਚੱਲੇਗੀ ਤਾਂ ਘਰ ਵਿੱਚ ਜਿਵੇਂ ਭੂਚਾਲ ਆ ਜਾਵੇਗਾ। ਹੁਣ ਸੁਖਪ੍ਰੀਤ ਦੀ ਮਦਦ ਦੇ ਕਾਰਨ ਦਵਿੰਦਰ ਲੇਟ ਆਫਿਸ ਜਾਂਦਾ, ਜਿਸ ਕਾਰਨ ਉਸ ਨੂੰ ਵਾਰ-ਵਾਰ ਅਲਟੀਮੇਟਮ ਮਿਲ ਮਿਲ ਰਿਹਾ ਸੀ ਕਿ ਜੇਕਰ ਅੱਗੇ ਤੋਂ ਟਾਈਮ 'ਤੇ ਆਉਣਾ ਸ਼ੁਰੂ ਨਾ ਕੀਤਾ ਤਾਂ ਤੁਹਾਡੀ ਨੌਕਰੀ ਜਾ ਸਕਦੀ ਹੈ। ਉਸ ਨੇ ਇਹ ਗੱਲ ਆਪਣੀ ਮਾਂ ਨੂੰ ਦੱਸੀ ਤੇ ਕਿਹਾ ਕਿ ਮੈਂ ਤਾਂ ਸੰਤੋਸ਼ ਤੇ ਰਮਨ ਨੂੰ ਕਿਹਾ ਸੀ ਕਿ ਆਪਣੀ ਭਾਬੀ ਦੀ ਮਦਦ ਦੇ ਲਈ ਕੁਝ ਦਿਨ ਰੁਕ ਜਾਓ, ਮਗਰ ਉਹ ਦੋਵੇਂ ਤਾਂ ਬਹਾਨਾ ਬਣਾ ਕੇ ਇੱਥੋਂ ਨਿਕਲ ਗਈਆਂ। ਇਹ ਸੁਣ ਕੇ ਸਰਜੀਤ ਕੌਰ ਨੇ ਗੁੱਸੇ ਨਾਲ ਦਵਿੰਦਰ ਨੂੰ ਕਿਹਾ ਕਿ ਵਿਆਹ ਤੋਂ ਬਾਅਦ ਧੀਆਂ ਲਈ ਸਹੁਰੇ ਹੀ ਸਭ ਕੁਝ ਹੁੰਦੇ ਹਨ, ਜਿਸ ਨੂੰ ਉਹ ਅਣਦੇਖਾ ਨਹੀਂ ਕਰ ਸਕਦੀਆਂ। ਵਾਪਸ ਜਾਣਾ ਤਾਂ ਉਹਨਾਂ ਦੋਵਾਂ ਦੀ ਮਜਬੂਰੀ ਸੀ, ਇਸ ਲਈ ਉਹ ਚਲੀਆਂ ਗਈਆਂ। ਦਵਿੰਦਰ ਨੇ ਗੁੱਸੇ ਨਾਲ ਕਿਹਾ, ਤਾਂ ਫਿਰ ਸ਼ਗਨ ਨਾ ਦੇਣਾ ਵੀ ਮੇਰੀ ਮਜਬੂਰੀ ਹੈ। ਇੰਨੀ ਲੇਟ ਆਫਿਸ ਜਾਂਦਾ ਹਾਂ, ਇਸ ਲਈ ਮੇਰੀ ਨੌਕਰੀ 'ਤੇ ਤਲਵਾਰ ਲਟਕ ਰਹੀ ਹੈ। ਇਸ ਲਈ ਤੁਸੀਂ ਹੀ ਦੱਸੋ ਕਿ ਮੈਂ ਸੋਨੇ ਦੀਆਂ ਚੈਨਾਂ ਉਹਨਾਂ ਨੂੰ ਦੇ ਸਕਦਾ ਹਾਂ? ਸਰਜੀਤ ਕੌਰ ਨੇ ਗੁੱਸੇ ਨਾਲ ਕਿਹਾ ਕਿ ਇਸ ਗੱਲ ਨਾਲ ਉਹਨਾਂ ਦੇ ਸ਼ਗਨ ਦਾ ਕੀ ਲੈਣਾ ਦੇਣਾ, ਸ਼ਗਨ ਦੀ ਤਿਆਰੀ ਤਾਂ ਤੂੰ ਪਹਿਲਾਂ ਹੀ ਕੀਤੀ ਹੋਵੇਗੀ ਅਤੇ ਜੇਕਰ ਇੰਨੀ ਹੀ ਮਦਦ ਦੀ ਜ਼ਰੂਰਤ ਹੈ ਤਾਂ ਇਸ ਦੀ ਭੈਣ ਨੂੰ ਕਿਉਂ ਨਹੀਂ ਲੈ ਆਉਂਦੇ? ਦਵਿੰਦਰ ਇਹ ਗੱਲ ਸੁਣ ਕੇ ਆਪਣੀ ਮਾਂ 'ਤੇ ਭੜਕ ਉੱਠਿਆ ਕਿ ਸ਼ਗਨ ਮੇਰੀਆਂ ਭੈਣਾਂ ਲੈਣ ਤੇ ਕੰਮ ਕਰਨ ਲਈ ਸੁਖਪ੍ਰੀਤ ਦੀ ਭੈਣ ਆਵੇ, ਕਿਉਂ? ਇਹ ਕੋਈ ਤਰੀਕਾ ਨਾ ਹੋਇਆ। ਦਵਿੰਦਰ ਗੁੱਸੇ ਨਾਲ ਉੱਠ ਕੇ ਚਲਾ ਗਿਆ ਤੇ ਸਰਜੀਤ ਕੌਰ ਵੀ ਗੁੱਸੇ ਨਾਲ ਸੜਦੀ ਭੁੱਜਦੀ ਰਹਿ ਗਈ। ਹੌਲੀ-ਹੌਲੀ ਸਵਾ ਮਹੀਨਾ ਹੋ ਗਿਆ। ਸੁਖਪ੍ਰੀਤ ਨੇ ਉੱਠ ਕੇ ਘਰ ਦਾ ਕੰਮ ਥੋੜ੍ਹਾ-ਥੋੜ੍ਹਾ ਸੰਭਾਲਣਾ ਸ਼ੁਰੂ ਕਰ ਦਿੱਤਾ ਅਤੇ ਬਾਕੀ ਕੰਮ ਦੇ ਲਈ ਦਵਿੰਦਰ ਨੇ ਘਰੇ ਇੱਕ ਨੌਕਰਾਣੀ ਰੱਖ ਲਈ, ਜਿਸ ਨਾਲ ਉਹ ਟਾਈਮ 'ਤੇ ਆਫਿਸ ਜਾ ਸਕੇ ਤੇ ਨੌਕਰੀ ਵੀ ਉਸ ਦੀ ਬਚੀ ਰਹੇ। ਸਰਜੀਤ ਕੌਰ ਨੇ ਨੌਕਰ ਨੂੰ ਦੇਖ ਕੇ ਮੂੰਹ ਬਣਾਉਂਦੀ ਨੇ ਕਿਹਾ ਕਿ ਨੌਕਰਾਂ ਨੂੰ ਦੇਣ ਲਈ ਤਾਂ ਤੁਹਾਡੇ ਕੋਲ ਬਹੁਤ ਪੈਸੇ ਹਨ, ਪਰ ਮੇਰੀਆਂ ਧੀਆਂ ਨੂੰ ਸ਼ਗਨ ਦੇ ਦੇਣ ਲਈ ਤੁਹਾਡੇ ਕੋਲ ਕੁਝ ਵੀ ਨਹੀਂ ਹੈ। ਇਹ ਤਾਅਨੇ ਸੁਣ ਕੇ ਸੁਖਪ੍ਰੀਤ ਵੀ ਕਿਤੇ ਨਾ ਕਿਤੇ ਮਨ ਵਿੱਚ ਪੱਕੀ ਹੋ ਰਹੀ ਸੀ ਕਿ ਮੈਂ ਇਹਨਾਂ ਲਾਲਚੀ ਨਨਾਣਾਂ ਨੂੰ ਸ਼ਗਨ ਦੇ ਤੌਰ 'ਤੇ ਕੁਝ ਵੀ ਨਹੀਂ ਦੇਣ ਵਾਲੀ। ਜਿਵੇਂ ਹੀ ਸਵਾ ਮਹੀਨਾ ਹੋਣ ਨੂੰ ਆਇਆ ਤਾਂ ਸਰਜੀਤ ਕੌਰ ਨੇ ਦਵਿੰਦਰ ਨੂੰ ਕਿਹਾ, ਬੇਟਾ, ਸੁਖਮਨੀ ਸਾਹਿਬ ਦੇ ਪਾਠ ਦੇ ਲਈ ਪਾਠੀ ਜੀ ਨਾਲ ਗੱਲ ਕਰ ਲਓ ਤੇ ਨਾਲ ਹੀ ਮੇਰੇ ਨਾਲ ਬੈਠ ਕੇ ਮਹਿਮਾਨਾਂ ਦੀ ਲਿਸਟ ਵੀ ਬਣਾ ਲਓ ਕਿ ਕਿਸ ਨੂੰ ਕੀ ਕੀ ਦੇਣਾ ਹੈ, ਇਸ ਦੀ ਵਾਰੀ ਸਾਰੀ ਲਿਸਟ ਬਣਾਉਣੀ ਪਵੇਗੀ। ਦਵਿੰਦਰ ਨੇ ਕਿਹਾ ਕਿ ਇੰਨਾ ਵੱਡਾ ਪ੍ਰੋਗਰਾਮ ਨਹੀਂ ਹੋ ਰਿਹਾ, ਤੁਹਾਡੇ ਮੇਰੇ ਤੇ ਸੁਖਪ੍ਰੀਤ ਦੇ ਨਾਲ ਬੈਠ ਕੇ ਵੀ ਸੁਖਮਨੀ ਸਾਹਿਬ ਦਾ ਪਾਠ ਹੋ ਸਕਦਾ ਹੈ। ਹੋਰ ਕੁਝ ਕੋਈ ਥੋੜ੍ਹੇ ਬਹੁਤ ਮੁਹੱਲੇ ਵਾਲੇ ਆ ਜਾਣਗੇ, ਜਿਨ੍ਹਾਂ ਦੇ ਲਈ ਮੈਂ ਲੱਡੂਆਂ ਦਾ ਇੰਤਜ਼ਾਮ ਕਰ ਲਵਾਂਗਾ। ਇਹ ਸੁਣ ਕੇ ਤਾਂ ਸਰਜੀਤ ਕੌਰ ਦੀਆਂ ਅੱਖਾਂ ਗੁੱਸੇ ਨਾਲ ਲਾਲ ਹੋ ਗਈਆਂ ਤੇ ਉਹ ਦੰਦ ਪੀਸਦੀ ਹੋਈ ਬੋਲੀ, ਤੇ ਤੇਰੀਆਂ ਭੈਣਾਂ?
ਉਹਨਾਂ ਨੂੰ ਨਹੀਂ ਬੁਲਾਉਣਾ? ਉਹਨਾਂ ਦੇ ਸਹੁਰੇ ਵਾਲੇ ਵੀ ਹਨ, ਉਹਨਾਂ ਦੇ ਸ਼ਗਨ ਲਈ ਵੀ ਸਮਾਨ ਖਰੀਦਣਾ ਹੈ। ਉਦੋਂ ਹੀ ਸੁਖਪ੍ਰੀਤ ਨੇ ਗੁੱਸੇ ਨਾਲ ਕਿਹਾ ਕਿ ਮੰਮੀ ਜੀ, ਬਿਲਕੁਲ ਨਹੀਂ ਬੁਲਾਇਆ ਜਾਏਗਾ ਅਤੇ ਜੇਕਰ ਆਉਣਗੀਆਂ ਵੀ ਤਾਂ ਸ਼ਗਨ ਨਹੀਂ ਦਿੱਤਾ ਜਾਵੇਗਾ। ਤੁਹਾਡੀਆਂ ਲਾਲਚੀ ਧੀਆਂ ਨੂੰ ਦੇਣ ਦੇ ਲਈ ਮੇਰੇ ਕੋਲ ਇੱਕ ਫੁੱਟੀ ਕੌੜੀ ਵੀ ਨਹੀਂ ਹੈ। ਨਾ ਕਾਮ ਕੀ ਨਾ ਕਾਜ ਕੀ ਤੋ ਦੁਸ਼ਮਣ ਅਨਾਜ ਕੀ। ਜਦੋਂ ਮੈਨੂੰ ਜ਼ਰੂਰਤ ਸੀ ਤਾਂ ਦੋਵਾਂ ਵਿੱਚੋਂ ਇੱਕ ਵੀ ਮੇਰੇ ਕੋਲ ਨਾ ਰੁਕੀ ਤੇ ਭਰਾ ਤੋਂ ਲੈਣ ਲਈ ਵੱਡੇ ਵੱਡੇ ਸੁਪਨੇ ਦੇਖ ਰਹੀਆਂ ਹਨ। ਸੁਖਪ੍ਰੀਤ ਦੀ ਗੱਲ ਸੁਣਦਿਆਂ ਹੀ ਸਰਜੀਤ ਕੌਰ ਗਰਜ ਪਈ ਕਿ ਕੀ ਬਕਵਾਸ ਕਰ ਰਹੀ ਹੈ ਦਵਿੰਦਰ, ਇਹ ਇੰਨਾ ਬੋਲ ਰਹੀ ਹੈ, ਤੂੰ ਕੁਝ ਵੀ ਨਹੀਂ ਕਹਿ ਰਿਹਾ। ਇੱਦਾਂ ਕਿੱਦਾਂ ਮੇਰੀਆਂ ਧੀਆਂ ਨਹੀਂ ਆਉਣਗੀਆਂ? ਉਹਨਾਂ ਦੇ ਭਤੀਜਾ ਹੋਇਆ ਹੈ, ਇਸ ਲਈ ਉਹ ਜ਼ਰੂਰ ਆਉਣਗੀਆਂ। ਦਵਿੰਦਰ ਨੇ ਗੁੱਸੇ ਵਿੱਚ ਆਪਣੀ ਮਾਂ ਨੂੰ ਕਿਹਾ ਕਿ ਮਾਂ, ਇਹ ਬਿਲਕੁਲ ਸਹੀ ਕਹਿ ਰਹੀ ਹੈ। ਉਹਨਾਂ ਦੋਵਾਂ ਦੇ ਦਿਮਾਗ ਵਿੱਚ ਲਾਲਚ ਤੋਂ ਇਲਾਵਾ ਹੋਰ ਕੁਝ ਹੈ ਹੀ ਨਹੀਂ। ਕਦੀ ਮੇਰੇ ਤੋਂ ਮੰਗ ਰਹੀਆਂ ਹਨ ਤਾਂ ਕਦੀ ਸੁਖਪ੍ਰੀਤ ਦੇ ਪੇਕਿਆਂ ਤੋਂ ਮੰਗਣ ਦੀਆਂ ਤਿਆਰੀਆਂ ਕਰਦੀਆਂ ਰਹਿੰਦੀਆਂ ਹਨ। ਆਖਿਰ ਉਹਨਾਂ ਦੇ ਸਹੁਰਿਆਂ 'ਤੇ ਕੀ ਕਮੀ ਹੈ? ਸਰਜੀਤ ਕੌਰ ਨੇ ਅੱਖਾਂ ਕੱਢ ਕੇ ਦਵਿੰਦਰ ਨੂੰ ਕਿਹਾ ਕਿ ਭਤੀਜਾ ਹੋਣ ਦੀ ਖੁਸ਼ੀ ਵਿੱਚ ਮੰਗ ਰਹੀਆਂ ਹਨ ਅਤੇ ਬਹੂ ਇਹ ਸਭ ਤਾਂ ਇਸ ਲਈ ਬੋਲ ਰਹੀ ਹੈ ਨਾ ਕਿ ਕਿਤੇ ਇਸ ਦੇ ਪਰਿਵਾਰ ਵਾਲਿਆਂ ਤੋਂ ਕੁਝ ਮੰਗ ਹੀ ਨਾ ਲਵੇ। ਇਹ ਸੁਣਦਿਆਂ ਹੀ ਸੁਖਪ੍ਰੀਤ ਜ਼ੋਰ ਨਾਲ ਬੋਲੀ ਕਿ ਦਿੱਤਾ ਵੀ ਉਹਨਾਂ ਨੂੰ ਜਾਂਦਾ ਹੈ ਜੋ ਲੈਣ ਦੇ ਹੱਕਦਾਰ ਹੁੰਦੇ ਹਨ। ਤੁਹਾਡੀਆਂ ਭੁੱਖੀਆਂ ਧੀਆਂ ਲੈਣ ਦੇ ਲਾਇਕ ਹੀ ਨਹੀਂ ਹਨ। ਭਾਬੀ ਦੇ ਨਾਲ ਬੈਠ ਕੇ ਦੋ ਗੱਲਾਂ ਤਾਂ ਕੀ ਕਰਨੀਆਂ, ਉਲਟਾ ਸਾਰਾ ਦਿਨ ਤਾਅਨੇ ਮਾਰਦੀਆਂ ਰਹਿੰਦੀਆਂ ਹਨ। ਦਸ ਦਿਨ ਇੱਥੇ ਰਹੀਆਂ ਪਰ ਭਰਜਾਈ ਨੂੰ ਇੱਕ ਪਾਣੀ ਦਾ ਗਲਾਸ ਤੱਕ ਨਹੀਂ ਫੜਾਇਆ ਤੇ ਖੁਆਬ ਦੇਖ ਰਹੀਆਂ ਹਨ ਭਰਾ ਭਰਜਾਈ ਤੋਂ ਸੋਨੇ ਦੀਆਂ ਚੈਨਾਂ ਲੈਣ ਦੇ। ਰਹੀ ਗੱਲ ਮੇਰੇ ਪੇਕਿਆਂ ਦੀ ਤਾਂ ਇੱਦਾਂ ਬਿਲਕੁਲ ਵੀ ਨਹੀਂ ਹੋਣ ਵਾਲਾ। ਜੇਕਰ ਉਹਨਾਂ ਨੂੰ ਪਤਾ ਹੁੰਦਾ ਕਿ ਇੱਥੇ ਸਭ ਭੁੱਖੇ ਹੀ ਹਨ ਤਾਂ ਉਹ ਮੇਰਾ ਵਿਆਹ ਕਦੀ ਇੱਥੇ ਨਾ ਕਰਦੇ। ਦਵਿੰਦਰ ਨੂੰ ਛੱਡ ਕੇ ਸਾਰਿਆਂ ਦੇ ਮਨ ਵਿੱਚ ਲਾਲਚ ਭਰਿਆ ਹੋਇਆ ਹੈ। ਜੀ ਤਾਂ ਕਰ ਰਿਹਾ ਹੈ ਕਿ ਆਪਣੇ ਬੇਟੇ ਨੂੰ ਲੈ ਕੇ ਇੱਥੋਂ ਹਮੇਸ਼ਾ ਲਈ ਚਲੀ ਜਾਵਾਂ। ਇਸ ਸਮੇਂ ਦਵਿੰਦਰ ਨੇ ਕਿਹਾ ਕਿ ਤੂੰ ਸਹੀ ਕਹਿ ਰਹੀ ਹੈ ਸੁਖਪ੍ਰੀਤ, ਮੈਂ ਨਹੀਂ ਚਾਹੁੰਦਾ ਦੋਨੋਂ ਆ ਕੇ ਆਪਣੇ ਲਾਲਚ ਦੇ ਲਈ ਮੇਰੇ ਨਾਲ ਝਗੜਾ ਕਰਨ। ਇੰਨਾ ਕਹਿ ਕੇ ਦਵਿੰਦਰ ਸੁਖਪ੍ਰੀਤ ਨੂੰ ਲੈ ਕੇ ਕਮਰੇ ਵਿੱਚ ਚਲਾ ਗਿਆ। ਉੱਧਰ ਸਰਜੀਤ ਕੌਰ ਨੇ ਤੁਰੰਤ ਆਪਣੀਆਂ ਧੀਆਂ ਨੂੰ ਫੋਨ ਕਰ ਦਿੱਤੇ ਕਿ ਤੁਸੀਂ ਦੋਵੇਂ ਥੋੜ੍ਹੀ ਹੀ ਦੇਰ ਵਿੱਚ ਮੇਰੇ ਘਰ ਆਓ। ਆਉਂਦਿਆਂ ਹੀ ਦੋਵੇਂ ਸਿੱਧਾ ਦਵਿੰਦਰ ਦੇ ਕਮਰੇ ਵਿੱਚ ਪਹੁੰਚੀਆਂ ਤੇ ਬੋਲੀਆਂ, ਦਵਿੰਦਰ, ਤੁਸੀਂ ਦੋਨੋਂ ਮੀਆਂ ਬੀਵੀ ਨੇ ਸਾਡੀ ਬੇਇੱਜ਼ਤੀ ਕਰਵਾਉਣ ਦੀ ਮਨ ਵਿੱਚ ਠਾਣ ਹੀ ਲਈ। ਸਾਡੇ ਤਾਂ ਸਹੁਰੇ ਪਰਿਵਾਰਾਂ ਵਿੱਚ ਵੀ ਪਤਾ ਹੈ ਕਿ ਭਤੀਜਾ ਹੋਣ ਦੀ ਖੁਸ਼ੀ ਵਿੱਚ ਘਰ ਵਿੱਚ ਫੰਕਸ਼ਨ ਹੋਣ ਵਾਲਾ ਹੈ ਤੇ ਸਭ ਆਉਣ ਦੀ ਤਿਆਰੀ ਵਿੱਚ ਬੈਠੇ ਹਨ, ਲੇਕਿਨ ਤੁਸੀਂ ਦੋਨਾਂ ਨੇ ਇਸ ਵਕਤ ਇੱਥੇ ਕੀ ਤਮਾਸ਼ਾ ਖੜ੍ਹਾ ਕਰ ਦਿੱਤਾ ਹੈ। ਅਤੇ ਭਾਬੀ, ਜੇਕਰ ਤੁਸੀਂ ਆਪਣੇ ਪੇਕਿਆਂ ਤੋਂ ਕੁਝ ਨਹੀਂ ਲਿਆਉਣਾ ਤਾਂ ਨਾ ਲਿਆਓ, ਲੇਕਿਨ ਭਰਾ ਨੂੰ ਤਾਂ ਸਾਨੂੰ ਕੁਝ ਦੇਣ ਦਿਓ। ਉਹਨਾਂ ਨੂੰ ਤੁਸੀਂ ਕਿਉਂ ਰੋਕ ਰਹੇ ਹੋ? ਇਹ ਤਾਂ ਸਾਡਾ ਭਰਾ ਹੈ, ਸਾਡਾ ਇਹਨਾਂ ਤੋਂ ਲੈਣ ਦਾ ਹੱਕ ਵੀ ਬਣਦਾ ਹੈ। ਇਹ ਸੁਣਦਿਆਂ ਹੀ ਸੁਖਪ੍ਰੀਤ ਨੇ ਕਿਹਾ ਕਿ ਤੁਹਾਡਾ ਭਰਾ ਹੁਣ ਸਿਰਫ ਤੁਹਾਡਾ ਭਰਾ ਹੀ ਨਹੀਂ ਬਲਕਿ ਕਿਸੇ ਦਾ ਪਤੀ ਵੀ ਹੈ। ਜੇਕਰ ਤੁਸੀਂ ਭਾਬੀ ਦੀ ਮਦਦ ਨਹੀਂ ਕਰ ਸਕਦੀਆਂ ਤਾਂ ਸ਼ਗਨ ਲੈਣ ਦਾ ਹੱਕ ਕਿਵੇਂ ਰੱਖ ਸਕਦੇ ਹੋ?
ਮੈਂ ਤੁਹਾਡੇ ਦੋਵਾਂ ਤੋਂ ਮਦਦ ਮੰਗੀ ਸੀ, ਇੱਥੇ ਰੁਕਣ ਲਈ ਕਿਹਾ ਸੀ, ਮਗਰ ਤੁਸੀਂ ਦੋਵਾਂ ਨੇ ਆਪਣੇ ਆਪਣੇ ਬਹਾਨੇ ਬਣਾ ਕੇ ਇੱਥੋਂ ਨਿਕਲ ਗਈਆਂ। ਜੋ ਮਦਦ ਕਰਦਾ ਹੈ, ਨੇਕ ਵੀ ਉਸੇ ਨੂੰ ਹੀ ਮਿਲਦਾ ਹੈ। ਨਨਾਣਾਂ ਤਾਂ ਹੋ, ਲੇਕਿਨ ਰਿਸ਼ਤੇ ਦੇ ਲਈ ਤੁਸੀਂ ਕੀਤਾ ਹੀ ਕੀ ਹੈ? ਇਹ ਗੱਲ ਤੁਸੀਂ ਆਪਣੇ ਸਹੁਰਿਆਂ ਨੂੰ ਕਦੀ ਦੱਸੀ? ਦੋਵੇਂ ਭੈਣਾਂ ਇਸ ਉਮੀਦ ਨਾਲ ਦਵਿੰਦਰ ਦੇ ਮੂੰਹ ਵੱਲ ਵੇਖਣ ਲੱਗੀਆਂ ਕਿ ਸ਼ਾਇਦ ਦਵਿੰਦਰ ਹੀ ਸੁਖਪ੍ਰੀਤ ਨੂੰ ਕੁਝ ਕਹੇਗਾ, ਮਗਰ ਦਵਿੰਦਰ ਨੇ ਵੀ ਗੁੱਸੇ ਨਾਲ ਆਪਣੀਆਂ ਭੈਣਾਂ ਨੂੰ ਕਿਹਾ ਕਿ ਤੁਸੀਂ ਦੋਵੇਂ ਇੱਕ ਨੰਬਰ ਦੀਆਂ ਸਵਾਰਥੀ ਤੇ ਲਾਲਚੀ ਹੋ। ਮੈਂ ਅਤੇ ਸੁਖਪ੍ਰੀਤ ਤੁਹਾਡੇ ਤੋਂ ਕਦੀ ਕੋਈ ਉਮੀਦ ਕਰ ਹੀ ਨਹੀਂ ਸਕਦੇ। ਸੁਖ ਸੁਰਜੀਤ ਕੌਰ ਉੱਥੇ ਖੜ੍ਹੀ ਹੋਈ ਸਭ ਕੁਝ ਸੁਣ ਰਹੀ ਸੀ। ਕਿਤੇ ਨਾ ਕਿਤੇ ਦਵਿੰਦਰ ਅਤੇ ਸੁਖਪ੍ਰੀਤ ਦੀਆਂ ਸਾਰੀਆਂ ਗੱਲਾਂ ਉਸ ਨੂੰ ਠੀਕ ਲੱਗ ਰਹੀਆਂ ਸਨ। ਇਸ ਲਈ ਹੁਣ ਸੁਰਜੀਤ ਕੌਰ ਕੋਲ ਕੋਈ ਜਵਾਬ ਨਹੀਂ ਸੀ। ਦੋਵੇਂ ਭੈਣਾਂ ਨੂੰ ਦਵਿੰਦਰ ਨੇ ਇੰਨੀ ਬੁਰੀ ਤਰ੍ਹਾਂ ਤਾੜਿਆ ਕਿ ਦੋਵਾਂ ਤੋਂ ਉੱਥੇ ਖੜ੍ਹਾ ਨਹੀਂ ਗਿਆ ਤੇ ਉਲਟੇ ਪੈਰ ਆਪਣੇ ਘਰ ਵਾਪਸ ਚਲੀਆਂ ਗਈਆਂ। ਉਹਨਾਂ ਦੇ ਜਾਂਦਿਆਂ ਹੀ ਸੁਖਪ੍ਰੀਤ ਨੇ ਆਪਣੀ ਸੱਸ ਵੱਲ ਦੇਖ ਕੇ ਕਿਹਾ, ਮੰਮੀ ਜੀ, ਅਜੇ ਵੀ ਤੁਸੀਂ ਕੁਝ ਕਹਿਣਾ ਹੈ ਤਾਂ ਦੱਸ ਦਿਓ। ਮੈਂ ਕਹਿ ਰਹੀ ਹਾਂ ਕਿ ਪੋਤਰਾ ਹੋਣ ਦੀ ਖੁਸ਼ੀ ਵਿੱਚ ਮੇਰੇ ਪੇਕਿਆਂ ਤੋਂ ਕੋਈ ਵੀ ਸੋਨੇ ਜਾਂ ਚਾਂਦੀ ਦੀ ਚੀਜ਼ ਨਹੀਂ ਆਵੇਗੀ। ਸਵਾ ਮਹੀਨਾ ਹੋਵੇਗਾ, ਲੇਕਿਨ ਖਰਚਾ ਉਨਾ ਹੀ ਕਰਾਂਗੇ ਜਿੰਨਾ ਉਹਨਾਂ ਦਾ ਬਜਟ ਹੈ। ਤੁਹਾਡੀਆਂ ਧੀਆਂ ਜਿਸ ਤਰ੍ਹਾਂ ਮੂੰਹ ਪਾੜ ਕੇ ਮੰਗ ਰਹੀਆਂ ਹਨ, ਉਹ ਦੇਣਾ ਸਾਡੇ ਵੱਸ ਦੀ ਗੱਲ ਨਹੀਂ ਹੈ। ਦਵਿੰਦਰ ਵੀ ਚੁੱਪਚਾਪ ਬੈਠਾ ਰਿਹਾ ਤੇ ਸੁਣਦਾ ਰਿਹਾ। ਸਰਜੀਤ ਕੌਰ ਵਾਪਸ ਆਪਣੇ ਕਮਰੇ ਵਿੱਚ ਚਲੀ ਗਈ ਤੇ ਵਾਰ-ਵਾਰ ਉਸਦੇ ਦਿਮਾਗ ਵਿੱਚ ਇਹ ਇੱਕ ਹੀ ਗੱਲ ਆ ਰਹੀ ਸੀ ਕਿ ਜੋ ਉਸਦੇ ਦਿਮਾਗ ਨੇ ਵੀ ਇਸ ਗੱਲ ਨੂੰ ਸਵੀਕਾਰ ਕਰਨਾ ਸ਼ੁਰੂ ਕਰ ਦਿੱਤਾ ਕਿ ਦਵਿੰਦਰ ਤੇ ਸੁਖਪ੍ਰੀਤ ਬਿਲਕੁਲ ਸਹੀ ਕਹਿ ਰਹੇ ਹਨ। ਭੈਣ ਭਰਾ ਦੇ ਰਿਸ਼ਤੇ ਵਿੱਚ ਪਿਆਰ ਤਾਂ ਦੋਵਾਂ ਪਾਸਿਆਂ ਤੋਂ ਹੋਣਾ ਚਾਹੀਦਾ ਹੈ। ਜੇਕਰ ਇੱਕ ਪਾਸੇ ਸਵਾਰਥ ਹੋਵੇ ਤਾਂ ਰਿਸ਼ਤਾ ਕਦੀ ਨਹੀਂ ਨਿਭ ਸਕਦਾ। ਸੋਚਦਿਆਂ ਸੋਚਦਿਆਂ ਉਸ ਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ। ਦਵਿੰਦਰ ਦਾ ਹੱਥ ਅੱਜ ਤੰਗ ਹੈ, ਇਸ ਬਾਰੇ ਤਾਂ ਮੈਂ ਕਦੀ ਸੋਚਿਆ ਹੀ ਨਹੀਂ। ਮੈਂ ਤਾਂ ਬਸ ਧੀਆਂ ਦੀ ਮਾਂ ਦੇ ਬਾਰੇ ਹੀ ਸੋਚਦੀ ਰਹੀ। ਮੈਂ ਵੀ ਕਿੰਨੀ ਵੱਡੀ ਸਵਾਰਥੀ ਸੀ ਜੋ ਧੀਆਂ ਦੀ ਮੂੰਹ ਮੰਗੀ ਇੱਛਾ ਨੂੰ ਹੋਰ ਹਵਾ ਦੇ ਰਹੀ ਸੀ। ਘਰ ਜਾਣ ਤੋਂ ਬਾਅਦ ਉਹਨਾਂ ਦੀਆਂ ਧੀਆਂ ਨੇ ਜਿਵੇਂ ਹੀ ਉਸ ਨੂੰ ਫੋਨ ਕੀਤਾ ਤਾਂ ਉਸਨੇ ਇੱਕ-ਇੱਕ ਕਰਕੇ ਦੋਵਾਂ ਨੂੰ ਬਹੁਤ ਝਿੜਕਿਆ ਕਿ ਤੁਹਾਨੂੰ ਦੋਵਾਂ ਨੂੰ ਕੁਝ ਮੰਗਣ ਤੋਂ ਪਹਿਲਾਂ ਆਪਣੇ ਭਰਾ ਦੇ ਹਾਲਾਤਾਂ ਬਾਰੇ ਸੋਚਣਾ ਚਾਹੀਦਾ ਹੈ ਕਿ ਕੱਲ੍ਹ ਹੀ ਅਸੀਂ ਬਹੂ ਦਾ ਆਪਰੇਸ਼ਨ ਕਰਵਾਇਆ ਹੈ ਤੇ ਕਿੰਨਾ ਖਰਚਾ ਹੋਇਆ ਹੈ। ਮੈਂ ਤਾਂ ਬੇਵਕੂਫ ਸੀ ਜੋ ਤੋਂ ਤੁਹਾਡੇ ਪਿੱਛੇ ਲੱਗ ਕੇ ਆਪਣੀ ਨੂੰਹ ਪੁੱਤਰ ਨਾਲ ਝਗੜਾ ਕਰਦੀ ਰਹੀ, ਪਰ ਤੁਸੀਂ ਤਾਂ ਪੜ੍ਹੀਆਂ ਲਿਖੀਆਂ ਹੋ ਕੇ ਵੀ ਗਵਾਰਾਂ ਵਾਲਾ ਵਿਵਹਾਰ ਕਰਕੇ ਚਲੀਆਂ ਗਈਆਂ। ਤੁਹਾਨੂੰ ਤਾਂ ਆਪਣੇ ਭਰਾ ਦੇ ਨਾਲ ਪਿਆਰ ਨਾਲ ਪੇਸ਼ ਆਉਣਾ ਚਾਹੀਦਾ ਸੀ। ਭਰਾ ਭਰਜਾਈ ਦੇ ਸਾਹਮਣੇ ਇੰਨੀਆਂ ਲਾਲਚੀ ਭਰੀਆਂ ਗੱਲਾਂ ਕਰਦਿਆਂ ਹੋਇਆਂ ਤੁਹਾਨੂੰ ਸ਼ਰਮ ਕਿਉਂ ਨਾ ਆਈ? ਇੰਨੀਆਂ ਗੱਲਾਂ ਕਰਨ ਤੋਂ ਬਾਅਦ ਉਹਨਾਂ ਨੇ ਫੋਨ ਕੱਟ ਦਿੱਤਾ। ਹੁਣ ਉਹਨਾਂ ਦੋਵਾਂ ਨੂੰ ਵੀ ਆਪਣੀ ਗਲਤੀ ਦਾ ਅਹਿਸਾਸ ਹੋ ਚੁੱਕਿਆ ਸੀ ਤੇ ਸਰਜੀਤ ਕੌਰ ਖੁਦ ਵੀ ਆਪਣੀ ਗਲਤੀ ਨੂੰ ਸਵੀਕਾਰ ਕਰ ਚੁੱਕੀ ਸੀ।
ਹਾਂਜੀ ਦੋਸਤੋ, ਇਹ ਹੈ ਸਾਡੀ ਅੱਜ ਦੀ ਕਹਾਣੀ ਲਾਲਚੀ ਨਨਾਣਾ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸ ਕਹਾਣੀ ਤੋਂ ਤੁਹਾਨੂੰ ਕੀ ਸਿੱਖਿਆ ਮਿਲਦੀ ਹੈ, ਆਪਣੀ ਰਾਏ ਜ਼ਰੂਰ ਦੇਣਾ। ਜੇਕਰ ਤੁਸੀਂ ਮੇਰੇ ਚੈਨਲ ਤੇ ਅੱਜ ਪਹਿਲੀ ਵਾਰ ਕਹਾਣੀ ਸੁਣ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਣਾ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ, ਉਦੋਂ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।